ਇੱਕ ਸਾਲ ਬਾਅਦ ਚ ਪਾਇਆ ਆਪਾਂ ਨੇ ਵਲੌਗ, ਵਰਲਡ ਰਿਕਾਰਡ ਤੋੜਤਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ।
ਸਾਡੇ ਵਲੌਗ ਦੇ ਵਿੱਚ ਇੱਕ ਖਾਸੀਅਤ ਹੋ ਗਈ ਗਾਇਸ, ਨਵਾਂ ਵਲੌਗ ਆਇਆ, ਨਵਾਂ ਵਲੌਗ, ਇੰਨੀ ਰੇਅਰ ਚੀਜ਼। ਦੇਖੋ, ਮੈਂ ਨਾ ਥੱਕਿਆ ਵਾ ਹੁੰਨਾ, ਸਕੂਲ ਤੋਂ ਆਇਆ ਵਾ ਤਾਂ ਮੈਂ ਘੱਟ ਬਣਾਉਣਾ, ਛੁੱਟੀਆਂ ਚ ਆਂਦਾ ਦੇ ਧੜਾ ਧੜ, ਦੇ ਧੜਾ ਧੜ। ਸਕੂਲ ਤੋਂ ਆਇਆ ਮੈਂ ਥੱਕਿਆ ਹੋਆ ਹੁੰਨਾ। ਸਕੂਲ ਵਾਲੇ ਇੱਕ ਤਾਂ ਵਿੱਚੋਂ ਵਿੱਚੋਂ ਲਾਈਟ ਕੱਟ ਕਰ ਦਿੰਦੇ ਨੇ ਖੱਚਿਆ। ਤੇ ਆਪਾਂ ਹੁਣ ਆਏ ਆ, ਫਾਈਨਲੀ ਨਵਾਂ ਵਲੌਗ ਆਇਆ। ਮੈਂ ਭੁੱਲ ਗਿਆ ਆਪਾਂ ਵਲੌਗ ਕਿਵੇਂ ਬਣਾਉਂਦੇ ਸੀਗੇ। ਲਓ ਜੀ, ਹੁਣੇ ਚੱਕਿਆ ਸੀ, ਹੁਣੇ ਕਰਤਾ। ਹੁਣੇ ਚੱਕਿਆ ਸੀ ਮੰਮੀ ਨੇ, ਹੁਣੇ ਕਰਤਾ।
चलो ला देंगे हम।
ਦੂਰ ਰਹੋ ਥੋੜੇ ਜਿਹੇ ਕੈਮਰੇ ਤੋਂ।
ਮੱਛਰ ਬਚਾ।
ਟੈਕਨੋਲੋਜੀ। आप देख ही सकते हैं हमारा देसी जुगाड़।
ਚੱਲ ਕੱਪੜੇ ਉਤਾਰੋ ਪੁੱਤ।
ਕਿਹੜੇ?
ਬਾਹਰੋਂ ਕੱਪੜੇ।
ਓ, ਤੁਸੀਂ
ਮੇਰੇ ਨਾਲ ਹੈਲਪ ਕਰੋਗੇ? ਕਰੋਗੇ? ਜਾ।
ਬਾਏ ਬਾਏ ਗਾਇਸ, ਇੱਥੇ ਵਲੌਗ ਸਾਡਾ ਐਂਡ ਹੁੰਦਾ ਹੈ।
ਨਹੀਂ, ਚੱਲ ਚੱਕ, ਚੱਕ ਸਾਰੇ ਕੱਪੜੇ। ਦਰਵਾਜ਼ਾ ਲੱਗਿਆ ਹੋਇਆ ਹੈ ਨਾ ਉੱਥੇ, ਮੰਜੀ ਤੇ ਰੱਖ ਦੇ, ਮੰਜੀ ਤੇ ਰੱਖ ਦੇ ਸਾਰੇ। ਸੁੱਕੇ ਨੇਗੇ? ਰੱਖ ਦੇ ਮੰਜੀ ਤੇ। ਦਰਵਾਜ਼ਾ ਖੋਲਦੀ ਆ ਮੈਂ। ਨਹੀਂ, ਤੂੰ ਖੋਲਿਆ ਜਾ।
ਨਾ, ਦਰਵਾਜ਼ਾ ਖੁੱਲ੍ਹਾ ਹੈ।
ਕਿਹਨੇ ਖੋਲਿਆ? ਮੈਂ ਹੀ ਖੋਲਿਆ।
ਹਾਂ, ਅੰਦਰ ਖੋਲ੍ਹਿਆ।
ਬਸ ਆ ਉੱਚੇ ਵਾਲੇ ਤਾਂ ਮੈਂ ਉਤਾਰ ਲੂੰਗੀ, ਉਤਾਰ ਲਿਆ।
ਇੰਨਾ ਤਾਂ ਮੈਂ ਹੋ ਗਿਆ ਹੁਣ।
ਜੇ ਕੋਈ ਗਿੱਲਾ ਹੈ ਤਾਂ ਬਸ ਅੰਦਰ ਰੱਖਿਆ ਜਾ, ਭੱਜ ਜਾ।
ਗਾਇਸ, ਜਿਮ ਜਾਣ ਦੀ ਲੋੜ ਨਹੀਂ ਪੈਂਦੀ, ਕੱਪੜੇ ਚੱਕ ਕੇ ਸਾਰ ਲੈਂਦਾ ਮੈਂ।
ਇੰਨੇ ਭਾਰੀ ਨਹੀਂ ਹੈਗੇ ਕੱਪੜੇ, ਚੱਕ ਕੇ ਸਾਰ ਲੇਗਾ ਯਾਰ। ਗਿਰ ਜਾਣਗੇ ਹਰਮਨ ਸਾਰੇ, ਲਿਆ ਚੱਕ ਕੇ।
ਨਹੀਂ ਗਿਰਦੇ।
ਚੱਲ ਅੰਦਰ ਰੱਖ।
ਮੈਂ ਸਾਂਭ ਕੇ ਲਾਉਂਗਾ।
ਚੱਲ ਰੱਖ, ਹੁਣ ਲਿਆ ਚੱਕ ਕੇ ਦੂਏ, ਭੱਜ।
ਮੇਰੇ ਤੋਂ ਵੱਧ ਭਾਰੀ।
ਚੱਕ, ਚੱਕ, ਤੇਰੇ ਤੋਂ ਵੱਧ ਭਾਰੀ ਨੇ। ਭਰਨੇ ਨੂੰ ਮੋਢਾ ਕਿਹਨੇ ਕਿਹਾ? ਆਹ ਟੀ-ਸ਼ਰਟ ਆਪਣੀ ਰੈੱਡ ਦੇ ਨਾਲ ਨਾ ਲਾ, ਕਈ ਵਾਰ ਗਿੱਲਾ ਹੁੰਦਾ ਕੱਪੜਾ, ਰੰਗ ਚੜ੍ਹ ਜਾਂਦਾ। ਹੁਣ ਫੜਾ ਇਹਨੂੰ ਸਾਈਡ ਤੇ। ਚਲੋ, ਤਾਂ ਲੱਗਣਗੇ।
ਪਾਪਾ ਵੀ ਆ ਗਏ ਮੈਨੂੰ ਲੱਗਦਾ, ਉਹ ਲਿਆ ਚੱਕ ਕੇ। ਮੇਰਾ ਘਰ ਵਾਲਾ ਸੰਧਾਰਾ ਲਿਆਇਆ। ਉਹ ਕਹਿੰਦੇ ਹੁੰਦੇ, ਮੇਰਾ ਵੀਰ ਸੰਧਾਰਾ ਲਿਆਇਆ, ਆਪੇ ਖਾਇਆ। ਹੈਂ? ਆਨੰਦ ਹੀ ਆਨੰਦ ਹੈ। ਵਾਹ, ਕਿਆ ਆਨੰਦ ਹੈ। ਪਹਿਲੀ ਵਾਰੀ ਮੈਨੂੰ ਲੱਗਦਾ ਪੈਸੇ ਲਾ ਕੇ ਆਏ ਹੋਂਗੇ ਆਪਣੇ ਪਰ। ਹੈਂ?
ਸੁਭਾਨ ਅੱਲਾਹ।
ਸੁਭਾਨ ਅੱਲਾ ਨਹੀਂ, ਪਾਣੀ ਦੇ ਪਾਪਾ ਨੂੰ। ਇਹ ਸੰਧਾਰੇ 'ਚ ਆਪਣੇ ਜੋਗੇ ਕੱਪੜੇ ਲੈ ਕੇ ਆਏ ਨੇ। ਆਪਣਾ ਸੰਧਾਰਾ ਲੈ ਕੇ ਆਏ ਆ। ਪਹਿਲੀ ਵਾਰ ਜ਼ਿੰਦਗੀ 'ਚ ਪੈਸੇ ਲਾਏ ਨੇਗੇ ਆਪਣੇ ਵਾਸਤੇ, ਨਹੀਂ ਤਾਂ ਮੈਂ ਦਵਾ ਕੇ ਲਿਆਂਦੀ ਹੁੰਦੀ ਆ। ਹੈਂ? ਸੰਧਾਰੇ ਵਾਲਿਆਂ ਤੋਂ ਪੈਸੇ ਲੈ ਲਓ, ਆਪਣਾ ਸੰਧਾਰਾ ਆਪ ਲਿਆਓ ਆਪਣੇ ਪਸੰਦ ਦਾ।
ਪੈਸੇ ਦਓ।
ਪੈਸੇ ਦੇ ਮਿਲ ਜਾਣਗੇ, ਆਈ ਵਾਰੀ ਦਿੰਦੇ ਨੇਗੇ। ਹੈਂ?
ਮੈਨੂੰ ਦੇਣੇ ਨੇ ਉਹ ਪੈਸੇ।
ਤੁਹਾਨੂੰ ਕਾਹਦੇ ਨਾਲ ਦੇ? ਸੰਧਾਰਾ ਲੈ ਕੇ ਆਇਆ।
ਚੱਲ ਛੱਡ, ਆਹ ਕਰ ਲੈ, ਦੇਖਣੀਆਂ ਦੇਖ ਲਾ।
ਦੇਖ ਲਈਆਂ, ਬਹੁਤ ਸੋਹਣੀਆਂ ਲੱਗੀਆਂ। ਚਾਹ ਚੂ ਪੀਓਗੇ?
ਇਹ ਬਾਏ ਵਨ ਗੈਟ ਵਨ ਤੀਆਂ, ਪੋਲੋ ਦੀਆਂ ਨੇ ਇਹ।
अच्छा, जोर जोर से बोल के सबको स्कीमें बता दे। ਪੋਲੋ ਦੀਆਂ ਨੇਗੀਆਂ।
ਬੂਟ ਕੱਟ ਆਰਟੀਕਲ ਆ।
ਦੂਜੀ ਵਾਲੀ ਜ਼ਿਆਦਾ ਲੂਜ਼ ਨਹੀਂ ਹੈਗੀ ਜਿਹੜੀ ਪਾਈ ਰੱਖਦੇ ਹੋ ਤੁਸੀਂ?
ਇਹ ਦੂਜੀਆਂ ਲੱਤ ਕਰਕੇ ਲਈਆਂ ਨੇ ਖੁੱਲੀਆਂ।
ਸਟ੍ਰੇਟ। ਬੂਟ ਕੱਟ, ਦੋਨੇ ਬੂਟ ਕੱਟ ਲੈ ਲਈਆਂ। ਮੈਨੂੰ ਦੋਨੇ ਇੱਕੋ ਰੰਗ ਲੱਗਦਾ।
ਨਾ।
ਇੱਕੋ ਤਾਂ ਰੰਗ ਹੈ।
ਉਹ ਫਰਕ ਆ ਬੀਬਾ ਜੀ, ਇਹਦਾ ਕਰਸ਼ ਦੇਖ, ਉਹਦਾ ਕਰਸ਼ ਦੇਖ।
ਦਿਖਾਇਓ।
ਊਈਂ ਲੈ, ਇਹਦਾ ਕਰਸ਼ ਦੇਖੀਂ, ਉਹਦਾ ਕਰਸ਼ ਸਿੱਧਾ ਹੈ। ਇਹਨੇ ਆਪੇ ਫਿੱਕੀ ਹੋਣਾ, ਇਹਦੇ ਨਾਲ ਆਹ ਰਲ ਗਈ, ਦੇਖੀ ਲੈ ਕਿੰਨਾ ਦਾ ਫਰਕ ਆ ਦੋਵਾਂ ਦਾ।
ਇੱਕੋ ਸਾਰ ਹੀ ਲੱਗ ਰਹੀਆਂ ਨੇ ਮੈਨੂੰ। ਸਾਰੇ ਕਮੈਂਟ ਕਰਕੇ ਦੱਸਿਓ ਵੀ ਇੱਕੋ ਸਾਰ ਨੇਗੇ।
ਲੈ ਫੜ, ਇਹਨਾਂ ਨੂੰ ਦਿਖਾਉਣੀਆਂ ਦਿਖਾ ਦੇ।
ਹਾਂ, ਦਿਖਾਉਣੀਆਂ ਹੀ ਨੇ।
ਉਹ ਮੈਂ ਹੀ ਦਿਖਾਇਆ।
ਦਿਖਾਇਆ ਹੈ ਤੁਸੀਂ ਉਹ ਬਾਅਦ ਚੋਂ। ਟੀ-ਸ਼ਰਟ ਵੀ ਲਿਆਂਦੀ ਆ। ਉਹ ਵਾਈਨ ਜੀ ਨਹੀਂ ਲਿਆਏ ਹੈਗੇ, ਉਹ ਪਰਪਲ ਜੀ।
ਉਹ ਰੰਗ
ਉਹ ਰੰਗ ਗੁਲਾਬੀ, ਗੁਲਾਬੀ ਜਿਹਾ ਤੁਹਾਡੇ ਵਧੀਆ ਮੈਨੂੰ ਲੱਗਣਾ ਸੀ ਉਹ ਤਾਂ। ਹਰਮਨ ਦੇ ਵੀ ਫਿੱਕਾ ਰੰਗ ਘੱਟ ਉਹ ਲੱਗਦਾ। ਸੋਹਣਾ ਹੈ ਰੰਗ ਤਾਂ ਵੀ, ਫਿੱਟ ਨਾ ਜਾਵੇ ਬਸ, ਗੂੜ੍ਹਾ ਰੰਗ। ਪਹਿਲਾਂ ਵਾਲੀ ਤਾਂ ਵੈਸੇ ਖਰਾਬ ਨਹੀਂ ਹੋਈ ਹੈਗੀ ਨਾ।
ਫੇਰ ਉਹ ਕਹਿੰਦੇ ਆਹ ਆਰਟੀਕਲ ਸਾਡੇ 12 ਮਹੀਨੇ 30 ਦਿਨ ਰਹਿੰਦੇ ਨੇ ਜੀ।
ਅੱਛਾ।
ਹਾਂ, ਕਹਿੰਦੇ ਜਦ ਮਰਜ਼ੀ ਲੈ ਸਕਦੇ ਹੋ ਤੁਸੀਂ।
ਅੱਛਾ, ਅੱਛਾ। ਚਾਹ ਪੀਓਗੇ ਹੁਣ? ਚਾਹ ਬਣਾਵਾਂ ਤੁਹਾਡੇ ਜੋਗੇ ਦੋ ਘੁੱਟਾਂ? ਪੀਣੀ ਨਹੀਂ?
ਦਿਖਾ ਦਾਂ, ਪੀਣੀ ਨਹੀਂ।
ਉਧਰ ਹੀ ਪੀ ਲਿਓ ਫਿਰ।
ਆ ਜਾ ਜੇ ਤੇ ਆਉਣਾ।
ਹੈਂ?
ਖੁੱਲੀ ਛੱਡ ਦੇ, ਖੁੱਲੀ ਤਾਂ ਛੱਡ ਦੇ, ਖੁੱਲੀ 5 ਵਜੇ ਦੀ ਫਰੀ।
ਕਿੰਨਾ ਕੁ ਖਾਇਆ?
ਮੈਂ ਤਾਂ ਇਹਦੇ ਨਾਲ ਖੇਡ ਰਿਹਾ ਸੀ ਇੱਥੇ ਬੈਠਾ।
ਚੋਰੀ ਚੋਰੀ ਖਾਏ ਹੀ ਖਾਏ, ਸਾਰਾ ਖਾ ਗਏ। ਉੱਪਰੋਂ ਕੀ ਕਹਿ ਰਿਹਾ, ਸਵਾਦ ਨਹੀਂ ਹੈਗਾ ਉਹਨੇ ਬੱਕਰੇ। ਕਹਿੰਦਾ ਜਮਾ ਮੈਂ ਚੀਨੀ ਜ਼ਿਆਦਾ ਸਾਰਾ ਖਾ ਕੇ ਹੁਣ ਚੀਨੀ।
ਖਾਈਏ।
ਹਾਂ, ਮਿੱਠਾ ਘੱਟਾ ਪਹਿਲਾਂ।